ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 11 ਤੇ ਬੱਚੇ ਚਲੇ ਗਏ ਨੇ ਸਕੂਲ ਤੇ ਇੱਧਰ ਮੈਂ ਦੁੱਧ ਗਰਮ ਕਰਤਾ ਤੇ ਮੇਰੇ ਕੰਮ ਹਜੇ ਅੱਧੇ ਪਏ ਆ, ਝਾੜੂ ਵੀ ਲਾਉਣਾ ਹਜੇ ਥੋੜੇ ਜਿਹਾ, ਦੁੱਧ ਵਾਲੀ ਕੇਨੀ ਆ ਤੇ ਚਾਹ ਵਾਲਾ ਡੋਂਗਾ ਮਾਂਜਣ ਵਾਲੇ ਪਏ ਆ, ਆ ਕੇ ਕਰੂੰਗੀ ਕਿਉਂਕਿ ਮੈਨੂੰ ਜਾਣਾ ਹੁਣ ਜ਼ਰੂਰੀ ਆ। ਮੈਂ ਭਰਨ ਚੱਲੀ ਆ LED ਦੀ ਕਿਸ਼ਤ ਆ। ਦੇਖੋ ਮੇਰੇ ਹੱਥ 'ਚ ਪਰਚੀ ਤੇ ਪੈਸੇ ਤੇ ਮੇਰੇ ਹੁਣ ਯਾਦ ਆਈ ਆ, 20 ਤਰੀਕ ਨੂੰ ਭਰਨੀ ਹੁੰਦੀ ਆ। ਤੇ ਹੁਣ ਮੈਂ ਕਿਹਾ ਮੈਂ ਭੱਜ ਕੇ ਪਹਿਲਾਂ ਭਰ ਆਵਾਂ, ਤੁਹਾਨੂੰ ਪਤਾ ਫਿਰ ਮੇਰੇ ਕੋਲ ਟਾਈਮ ਨਹੀਂ ਰਹਿਣਾ। ਟਾਈਮ ਵੱਜ ਗਏ ਨੇ 11:15, ਕਿਉਂਕਿ ਫਿਰ ਬੱਚਿਆਂ ਦੇ ਆਉਣ ਦਾ ਟਾਈਮ ਹੋ ਜਾਂਦਾ ਸਕੂਲੋਂ ਤੇ ਫਿਰ ਬਾਜ਼ਾਰ 'ਚ ਵੀ ਭੀੜ ਹੁੰਦੀ ਆ, ਦਿੱਕਤ ਆ ਜਾਂਦੀ ਆ ਹਨਾ। ਜਲਦੀ ਜਲਦੀ ਬੱਚਿਆਂ ਤੋਂ ਪਹਿਲਾਂ ਆਪਾਂ ਘਰੇ ਹੋਣੇ ਚਾਹੀਦੇ ਆ ਤੇ ਤਾਂ ਕਰਕੇ ਮੈਂ ਕਿਹਾ ਚਲੋ ਪਹਿਲਾਂ ਮੈਂ ਕਿਸ਼ਤ ਭਰ ਆਵਾਂ ਤੇ ਬਾਕੀ ਆ ਕੇ ਕਰਾਂਗੇ ਜਿਹੜਾ ਵੀ ਕੰਮ ਰਹਿੰਦਾ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਅੱਜ ਧੁੱਪ ਨਿਕਲੀ, ਕੱਲ ਵੀ ਨਿਕਲੀ ਸੀ ਸਵੇਰੇ ਧੁੱਪ ਤੇ ਅੱਜ ਵੀ ਨਿਕਲੀ ਤੇ ਚਲੋ ਵਧੀਆ ਗੱਲ ਆ, ਧੁੱਪ ਨਿਕਲਣੀ ਚਾਹੀਦੀ ਆ ਕਿਉਂਕਿ ਸਾਰਾ ਕੁਝ ਸਿੱਲਾ ਸਿੱਲਾ ਹੋਇਆ ਪਿਆ ਗਲੀ, ਆਹ ਗੇਟ ਨੇ ਜਿਹੜੇ ਲੱਕੜੀ ਦੇ ਉਹ ਵੀ ਸਿੱਲੇ ਹੋਏ ਪਏ ਆ ਹਨਾ, ਘਰਾਂ ਦੀਆਂ ਕੰਧਾਂ ਸਿੱਲੀਆਂ ਹੋਈਆਂ ਪਈਆਂ ਨੇ, ਬੁਰਾ ਹਾਲ ਹੋਇਆ ਪਿਆ ਸੀਗਾ। ਤੇ ਧੁੱਪ ਨਾਲ ਥੋੜੇ ਜਿਹੇ ਘਰ ਸੁੱਕਣਗੇ, ਆਪਾਂ ਨੂੰ ਤਾਂ ਧੁੱਪ ਨਿਕਲੀ ਦਾ ਫਾਇਦਾ ਹੀ ਆ ਹਨਾ। ਕੰਧਾਂ ਕੁੰਧਾਂ ਸਾਰੀਆਂ ਗਿੱਲੀਆਂ ਹੋਈਆਂ ਪਈਆਂ ਨੇ, ਸੁੱਕ ਜਾਣਗੀਆਂ। ਤੇ ਬਾਕੀ ਚਲੋ ਠੀਕ ਹੈ ਜੀ, ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਮੈਂ ਭੱਜ ਕੇ ਕਿਸ਼ਤ ਭਰ ਆਵਾਂ, ਕਿਸ਼ਤ ਭਰਨੀ ਜ਼ਰੂਰੀ ਹੈ, ਫਿਰ ਜੁਰਮਾਨਾ ਲਾ ਦੇਣਗੇ। ਤੇ ਚਲੋ ਠੀਕ ਹੈ ਜੀ, ਲੋਕ ਲਾ ਲਈਏ। ਵਾਈਫਾਈ ਵਾਲੇ ਹਜੇ ਤੱਕ ਨਹੀਂ ਆਏ, ਵਾਈਫਾਈ ਠੀਕ ਕਰਨ ਦੇ ਵੱਲੋਂ 11:15 ਹੋ ਗਏ। ਨਾ ਬਲੌਗ ਐਡਿਟ ਹੋਇਆ, ਨਾ ਬਲੌਗ ਪਾਇਆ, ਕੁਛ ਵੀ ਕੋਈ ਕੰਮ ਨਹੀਂ ਹੋ ਰਿਹਾ। ਕੱਲ ਵੀ ਨਹੀਂ ਹੋਇਆ, ਅੱਜ ਵੀ ਨਹੀਂ ਹੋਇਆ, ਹਜੇ ਤੱਕ ਨਹੀਂ ਆਏ। 10 ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ ਵੀ ਅਸੀਂ 10 ਵਜੇ ਆਵਾਂਗੇ ਹਨਾ। ਸਾਡੇ ਨਾ ਤਾਰ ਟੁੱਟੀ ਪਈ ਆ ਗਲੀ ਚੋਂ, ਕਿਸੇ ਨੇ ਤਾਰ ਤੋੜਤੀ, ਜਿਵੇਂ ਜਾਣ ਕੇ ਤੋੜੀ ਹੁੰਦੀ ਆ ਇਦਾਂ ਤੋੜੀ ਪਈ ਆ, ਟੋਟੇ ਟੋਟੇ ਕਰੇ ਪਏ ਆ ਤਾਰ ਦੇ। ਬਾਕੀ ਦੇਖਦੀ ਹਾਂ, ਆ ਕੇ ਕਾਲ ਕਰੂੰਗੀ ਉਹਨਾਂ ਨੂੰ ਵਾਈਫਾਈ ਵਾਲਿਆਂ ਨੂੰ। ਸਾਰਾ ਕੰਮ ਰਹਿ ਗਿਆ, ਨੈੱਟ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਹੈਗਾ। ਆਹ ਤਾਂ ਬਿੰਦੀਆਂ ਕੱਲੀਆਂ ਬਰੀਕ ਨੇ, ਆਹ ਵੱਡੀਆਂ ਨੇ ਤੂੰ ਆਹ ਰੰਗ ਬਰੰਗੀਆਂ ਨੇ।
ਆਹ ਤਾਂ ਕੱਲੀਆਂ ਬਰੀਕ ਨੇ, ਸਾਰੀਆਂ ਲੈ ਜਾ ਥੋੜੀ ਥੋੜੀ
ਹਾਂ, ਤੂੰ ਮਿਕਸ ਕਰ ਦੇ ਲੈ ਇੱਕ ਡੱਬੀ 'ਚ। ਲਓ ਜੀ ਗਾਇਜ਼, ਮੈਂ ਕਿਸ਼ਤਾਂ ਭਰ ਆਈ ਬਈ ਦੋ, ਇੱਕ ਫੋਨ ਦੀ ਕਿਸ਼ਤ ਤੀ ਭਰਨ ਵਾਲੀ, ਇੱਕ ਹੈਗੀ ਸੀ LED ਦੀ ਕਿਸ਼ਤ। ਤੇ ਫਿਰ ਮੈਂ ਆ ਗਈ ਭੈਣ ਕਣੀ, ਪਰ ਭੈਣ ਕਣੀ ਕਾਹਨੂੰ, ਭੈਣ ਨੂੰ ਤਾਂ ਮੈਂ ਨਾਲ ਲੈ ਗਈ ਸੀ ਬਾਜ਼ਾਰ 'ਚ, ਅਸੀਂ ਸੂਟ ਪੁੱਛਣ ਗਈਆਂ ਤੇ ਤਿੰਨ ਚਾਰ ਦੁਕਾਨਾਂ ਤੇ ਜਾ ਆਈਆਂ, ਸਾਡਾ ਰੇਟ ਨਹੀਂ ਬੈਠਿਆ। ਫਿਰ ਅਸੀਂ ਆ ਗਈਆਂ ਘਰ ਨੂੰ ਬਈ। ਤੇ ਹੁਣ ਇਹ ਕਹਿੰਦੀ ਚਾਹ ਪੀ ਕੇ ਜਾਈ, ਮੈਂ ਕਿਹਾ ਚਲੋ ਠੀਕ ਆ। ਹੁਣ ਇਹ ਮੈਨੂੰ ਬਿੰਦੀਆਂ ਦੀਆਂ ਡੱਬੀਆਂ ਦੇ ਰਹੀ ਆ ਭਰੀਆਂ ਹੋਈਆਂ। ਆਹ ਤਾਂ ਹੈਗੀਆਂ ਨੇ ਸਾਰੇ ਕਲਰ ਬਿੰਦੀਆਂ ਦੇ, ਠੀਕ ਆ। ਆਹ ਹੈਗੀ ਆ ਮਹਿਰੂਨ ਕਲਰ, ਬਰੀਕ ਬਿੰਦੀ ਹੁੰਦੀ ਆ ਜਿਹੜੀ ਉਹ ਆ। ਤੇ ਆਹ ਹੈਗੀ ਆ ਮਹਿਰੂਨ ਥੋੜੀ ਜਿਹੀ ਵੱਡੀ, ਜਿਹੜੀ ਬਰੀਕ ਤੋਂ ਵੱਡੀ ਹੁੰਦੀ ਆ। ਇੱਕ ਆ ਮੈਂ ਲਾਈ ਆ ਬਲੈਕ ਕਲਰ ਦੀ, ਤੁਸੀਂ ਦੱਸਿਓ ਮੈਨੂੰ ਸੋਹਣੀ ਲੱਗਦੀ ਆ ਮੇਰੀ ਬਿੰਦੀ ਲੱਗੀ ਹੋਈ? ਇਹ ਇਹਨਾਂ ਨੂੰ ਮਿਕਸ ਕਰਕੇ ਦੇ ਦੇ ਇੱਕ ਡੱਬੀ 'ਚ, ਫਿਰ ਤੂੰ ਕਹੇਂਗੀ ਸਾਰੀਆਂ ਲੈ ਗਈ।
ਲੈ ਕੇ ਜਾਣੀਆਂ ਨੇ
ਸਾਰੀਆਂ ਇੰਨੀਆਂ ਨਹੀਂ ਲੈ ਕੇ ਜਾਣੀਆਂ ਮੈਂ, ਇੱਕ ਡੱਬੀ 'ਚ ਮਿਕਸ ਕਰ ਲਾ ਤਿੰਨੇ। ਚਾਹ ਬਣਾਉਣ ਲੱਗੀ ਆ ਹੁਣ, ਫਿਰ ਮੈਂ ਚਾਹ ਪੀ ਕੇ ਜਾਊਂਗੀ।
ਪਲੇਟ 'ਚ ਪਾ ਕੇ ਬਿੰਦੀਆਂ ਮਿਕਸ ਕਰੀ ਹੈ। ਹੋ ਗਈ? ਤੂੰ ਲਾ ਤਾਂ ਲੈ ਫਿਰ, ਤੇ ਹੁਣ ਦਾ ਕੀ ਫਾਇਦਾ?
ਕੱਲ ਨੂੰ।
ਅੱਜ ਕੀ ਆ?
ਅੱਜ ਲਾਵਾਂ?
ਇਹਦੇ ਨਾਲ ਲਾ ਲਾ ਬਲੈਕ ਬਿੰਦੀ, ਸੂਟ 'ਚ ਬਲੈਕ ਆ।
ਮੈਂ ਤਾਂ ਅੱਜ ਤੱਕ ਨਹੀਂ ਬਲੈਕ ਬਿੰਦੀ ਲਾ ਕੇ ਦੇਖੀ।
ਆਹ
ਬਲੈਕ ਤਾਂ ਬਿੰਦੀ ਨਹੀਂ ਹੈਗੀ ਇਹਨਾਂ 'ਚ।
ਆਹ ਮੈਂ ਲਾਈ, ਨਿਗਾਹ ਨਾਲ ਦੇਖ, ਬੱਲਬ ਲਾ ਵੱਡਾ।
ਲੱਗੇ ਤਾਂ ਹੋਏ ਨੇ, ਨਹੀਂ।
ਆ ਨਹੀਂ ਲੱਗਿਆ ਇੱਕ, ਆ ਮੰਗਰ ਲਾ, ਇੱਕ ਹੋਰ ਲਾ, ਫਿਰ ਦਿਸੂ ਕਾਲੀ ਬਿੰਦੀ।
ਆ ਪਈ ਆ।
ਹਾਂ, ਹੁਣ ਦਿਸੂਗੀ। ਅਸੀਂ ਤਿੰਨ ਡੱਬਿਆਂ 'ਚ ਬਈ ਮਿਕਸ ਕਰ ਲਈਆਂ ਪਲੇਟ 'ਚ ਪਾ ਕੇ ਬਿੰਦੀਆਂ, ਐ ਕੌਣ ਕਰਦਾ? ਚਾਹ ਪੀਣ ਲੱਗੇ ਹਾਂ। ਆਜੋ ਜਿਹਨੇ ਜਿਹਨੇ ਚਾਹ ਪੀਣੀ ਆ। ਆ ਗੁਲਾਬੀ ਰੰਗ ਦੀਆਂ ਜਰਾਬਾਂ ਚੈੱਕ ਕਰ ਲਓ ਇੱਧਰ।
ਤੇਰੇ ਗੁਲਾਬੀ ਬੂਟ।
ਮੇਰੇ ਗੁਲਾਬੀ ਬਈ ਬੂਟ ਪਾਏ ਹੋਏ ਨੇ ਇੱਧਰ, ਗੁਲਾਬੀ ਜਰਾਬਾਂ ਨੇ। ਅਸੀਂ ਤਾਂ ਪਾ ਲੈਂਦੇ ਆ ਬਈ ਹਰੇਕ ਚੀਜ਼, ਸਸਤੀ ਚੀਜ਼ ਤਾਂ ਅਸੀਂ ਪਾ ਲੈਂਦੇ ਆ, ਚਾਹੇ ਕਿਹੜਾ ਮਰਜ਼ੀ ਰੰਗ ਹੋਵੇ। ਸਸਤੀ ਚੀਜ਼ ਨਹੀਂ ਅਸੀਂ ਛੱਡਦੇ।
ਨਹੀਂ ਉਹ ਬੂਟ ਤੂੰ ਪਾਣੇ ਨੇ ਜੋ ਬਣਾਣੇ।
ਕੋਈ ਮਰਜ਼ੀ ਰੰਗ ਹੋਵੇ। ਜੋਬ ਨਹੀਂ ਪਾਉਂਦਾ ਦੀ। ਕੀ ਹੋ ਗਿਆ? ਗੌਰੀ ਪਾ ਕੇ ਆਇਆ ਨਾ।
ਹਾਂ, ਮੈਂ ਕਿਹਾ ਕਿਤੇ ਤੇਰੀ ਮਾਸੀ ਪਾਉਂਦੀ ਹੋਵੇ।
ਨਾ ਨਾ, ਕੋਈ ਨਾ, ਪਾ ਲੈਂਦੇ, ਆਉਂਦੇ ਆ ਉਹਦੇ।
ਹਾਂ।
ਬਸ ਠੀਕ ਆ, ਕੋਈ ਨਾ ਪਾ ਲੈਂਦੇ, ਜੋਬਨ ਕੋਲੇ ਬਥੇਰੇ ਬੂਟ ਨੇ। ਚਾਹ ਨਾਲ ਮੈਂ ਕੀ ਖਾਦਾਗਾ? ਕੀ ਨਾਂ ਤੀ ਉਹਦਾ? ਮਿਲਕ ਕੇਕ ਖਾਦਾ ਵੀ ਮੈਂ ਚਾਹ ਨਾਲ। ਲਾ ਲਈ। ਗੁਲਾਬੀ ਰੰਗ ਦੇ ਜਰਾਬਾਂ ਦੇ ਦੋ ਜੋੜੇ ਲਈ ਗਈ ਮੈਂ ਪਰਸੋਂ।
ਮੈਨੂੰ ਖੰਘ ਜੀ ਦਾ ਦੌਰਾ ਉੱਠਦਾ ਕਦੇ ਕਦੇ।
ਹੌਲੀ ਹੌਲੀ ਹਟੂ ਇਹ ਆਪਦੀ ਮਰਜ਼ੀ ਨਾਲ ਖੰਘ।
ਇਹ ਮੈਨੂੰ ਤਾਂ ਨੀਂਦ ਨਹੀਂ ਆਉਂਦੀ।
ਤੇਰੇ ਜਵਾਕਾਂ ਨੂੰ ਚੌ ਚੜਿਆ ਪਿਆਗਾ, ਬਸੰਤ ਪੰਚਮੀ ਵਾਲੇ ਦਿਨ ਵੀ ਮਾਸੀ ਬਣਾਊਗੀ ਉਹ
ਕੀ?
ਸਮੋਸੇ।
ਹਾਂ, ਤੇਰੇ ਵਾਲੇ ਸਮੋਸੇ ਮੰਗਦੇ ਨੇ, ਸਾਡੇ ਵਾਲੇ ਦੀ ਮਾਸੀ ਸਮੋਸੇ ਬਣਾ ਕੇ ਖਵਾਊਗੀ। ਸਾਡੇ ਵਾਲੇ ਕਹਿੰਦੇ ਮੰਮੀ ਤੂੰ ਆਲੂ ਵਾਲੇ ਪਰੌਂਠੇ ਬਣਾ ਲਈ, ਕਹਿੰਦਾ ਮਾਸੀ ਹੋਣੀ ਇੱਧਰ ਹੀ ਹੋਊਗੀ, ਤੁਸੀਂ ਆ ਜਾਓ ਸ਼ਾਮ।
ਮੈਨੂੰ ਲੱਗਦਾ ਦੋ ਦੋ ਚੁੱਲ੍ਹੇ ਧਰਨੇ ਪੈਣਗੇ ਆਪਾਂ ਨੂੰ ਕੋਠੇ ਤੇ।
ਨਾ, ਉੱਤੇ ਉਹ ਵੀ ਹੈਗਾ, ਗੈਸ ਵੀ ਹੈਗਾ ਤਿੰਨ ਚੁੱਲ੍ਹਿਆਂ ਵਾਲਾ।
ਬਸ ਠੀਕ।
ਫੁੱਲ ਚੱਲਦਾ ਉਹ ਤਾਂ ਪੂਰਾ।
ਸਵੇਰੇ ਤਾਂ ਇਹਨਾਂ ਨੂੰ ਖਵਾ ਦੇ ਵੀ ਆਲੂ ਵਾਲੇ ਪਰੌਂਠੇ, ਆਥਣੇ ਜੇ ਚਾਹ ਨਾਲ ਬਣਾ ਲਏ ਵੀ ਸਮੋਸੇ।
ਇੱਕ ਇੱਕ ਹੱਥ 'ਚ ਦੇ ਦਾਂਗੇ, ਇਹਨਾਂ ਨੇ ਕਿਹੜਾ ਥੱਲੇ ਉਤਰਨਾ, ਥੱਲੇ ਨਹੀਂ ਉਤਰਦੇ।
ਉਹਦੇ ਕੋਲੇ।
ਨਹੀਂ ਪਿਆ।
ਆਏ ਹਫਤੇ ਨੇ ਜੋ ਬੋਲਦੇ ਕੇ।
ਪਿਆ ਗਾ ਹਜੇ ਤਾਂ।
ਇੱਕ ਲੱਤ ਖਾ ਕੇ ਨਾ ਖੁੱਲ ਖੁੱਲ ਕਰਨੀ ਹੁਣ ਦੇਖ।
ਆ ਦੋਨੇ ਲੱਗੇ ਹੋਏ ਨੇ, ਇੱਕ ਆਹ ਖਾਣ ਲੱਗੇ।
ਖਾ ਵੀ ਲੈ, ਮਿੰਟ ਖਤਮ ਵੀ ਕਰਤਾ।
ਤੰਗ ਬਹੁਤ ਕਰਦੇ ਨੇ ਦੋਨੇ ਜਾਣੇ, ਟੋਕਰੀ ਦਾ ਢੱਕਣ ਵੀ ਤੋੜਤਾ ਇਹਨਾਂ ਨੇ। ਸੋਮੂ, ਚੁੱਪ ਚੁੱਪ, ਰੌਲਾ ਨਹੀਂ ਪਾਉਣਾ, ਖਾਈ ਜਾਣ ਦੇ। ਆ ਜਾ ਬੱਚੇ, ਕੱਪੜੇ ਪਾ ਲਓ, ਟਿਊਸ਼ਨ ਦਾ ਟਾਈਮ ਹੋਣ ਵਾਲਾ। ਕੀੜੇ ਦਿਖਾਵਾਂ ਸਾਡੇ ਹਜੇ ਵੀ ਦਵਾਈ ਪਾਉਣ ਤੋਂ ਬਾਅਦ ਵੀ ਆਹ ਹਾਲ ਆ, ਦੇਖ ਲਓ। ਆਹ ਦੇਖ ਲਓ, ਮਰੇ ਪਏ ਆ, ਪਰ ਹਟਦੇ ਨਹੀਂ ਪਰ ਹੁਣ।
ਇੰਨਾ ਇਹਨਾਂ ਨੇ ਹਾਲ ਖਰਾਬ ਕਰਿਆ, ਸਾਰਾ ਵਿਹੜਾ ਭਰਿਆ ਪਿਆ ਦੇਖ।
ਆ ਸਿੱਧੇ ਕਰੀ, ਉਹ ਸਿੱਧੇ ਕਰੀ ਕੋਲ।
ਬੁਰਾ ਹਾਲ ਕਰਿਆ ਪਿਆ ਇੱਧਰ, ਨਾ ਝਾੜੂ ਨਾ ਪੋਚਾ ਲਾਉਣ ਜੋਗੇ ਆ ਅਸੀਂ। 4:30 ਹੋ ਗਏ, ਅਸੀਂ ਦੂਜਾ ਗੇੜਾ ਚਾਹ ਦਾ ਲਾਤਾ। ਹੋ ਗਏ ਆ,
ਮੈਂ ਮੋਬਾਈਲ ਮੂੰਹ ਨਹੀਂ ਦੇਖਿਆ, ਮੈਂ ਤਾਂ ਉਹੀ ਕਿਹਾ ਸੀ।
ਹੋ ਗਏ 4:30।
ਮੈਂ ਤਾਂ ਤੱਕਣਾ, ਮੇਰਾ ਤੁੱਕਾ ਚੱਲਿਆ ਨਾ।
ਹਾਂ, ਤੁੱਕਾ ਚੱਲ ਜਾਂਦਾ ਤੇਰਾ ਤਾਂ।
ਫਿਰ ਮੈਂ ਦੇਖਿਆ ਤਾਂ ਹੈ ਨੀ।
ਲਓ ਜੀ, ਅਸੀਂ ਲੱਗੇ ਆ ਸਬਜ਼ੀ ਬਣਾਉਣ। ਉਹ ਦੇਖੋ ਚੁੱਲ੍ਹੇ ਤੇ ਕਾਲੇ ਛੋਲੇ ਧਰਤੇ। ਅੱਜ ਬਣਾਉਣੀ ਆ ਕਾਲੇ ਛੋਲਿਆਂ ਦੀ ਸਬਜ਼ੀ। ਜੋਬਨ ਕਿੰਨੇ ਦਿਨਾਂ ਦਾ ਮੰਗ ਰਿਹਾ ਸੀ, ਠੰਡ ਕਰਕੇ ਉਹਨੂੰ ਬਣਾ ਕੇ ਨਹੀਂ ਸੀ ਦੇ ਰਹੇ। ਕਾਲੇ ਛੋਲਿਆਂ ਨਾਲ ਮੰਗ ਰਿਹਾ ਚੌਲ, ਕਹਿੰਦਾ ਫਿੱਕੇ ਚੌਲ ਬਣਾਓ, ਕਾਲੇ ਛੋਲਿਆਂ ਦੀ ਬਣਾਓ ਸਬਜ਼ੀ।
ਗਰਮ ਨੇ ਕਾਲੇ ਛੋਲੇ।
ਠੀਕ ਆ, ਤੇ ਚੁੱਲ੍ਹੇ ਤੇ ਉਬਾਲਣੇ ਧਰਤੇ ਛੋਲੇ, ਤੇ ਮੰਮੀ ਇੱਧਰ ਕੱਟਦੀ ਆ ਧਨੀਆ, ਨਾਲ ਨਾਲ ਮੰਮੀ ਪੀਂਦੀ ਆ ਚਾਹ। ਚਾਹ ਮੰਮੀ ਦੀ ਆ ਪਈ ਆ ਗਲਾਸ 'ਚ, ਮੈਂ ਪੀ ਲਈ ਆ। ਅਸੀਂ ਦੋ ਗੇੜੇ ਲਾਤੇ ਚਾਹ ਦੇ, ਦੇਖ ਲਓ।
ਚਾਹ ਕਰਕੇ ਲੈਣਾ।
ਜੇ ਆਪਾਂ ਨੂੰ ਡਾਕਟਰ ਕਹੇ ਵੀ ਚਾਹ ਬੰਦ ਕਰ ਦੋ, ਆਪਾਂ ਤਾਂ ਨਹੀਂ ਕਰ ਸਕਦੇ।
ਰਾਮ ਰਾਮ ਆ ਤੇ ਬਾਬਾ ਨਹੀਂ ਤੇ ਕਹਿੰਦਾ ਮਿੱਠਾ ਬੰਦ ਕਰ ਦੋ।
ਹੈਂ, ਡਾਕਟਰ ਛੱਡ ਦਾਂਗੇ, ਚਾਹ ਨਹੀਂ ਬੰਦ ਕਰ ਸਕਦੇ, ਉਹ ਕੰਮ ਆ ਸਾਡਾ। ਲਓ ਜੀ, ਆਪਾਂ ਮਸਾਲੇ ਸਾਰੇ ਗ੍ਰਾਈਂਡ ਕਰ ਲਿਆਂਦੇ, ਲਸਣ, ਅਦਰਕ ਤੇ ਪਿਆਜ਼ ਚੌਪਰ 'ਚ ਕੁੱਟ ਲਿਆਈ ਮੈਂ, ਠੀਕ ਆ। ਤੇ ਇਹਦੇ ਵਿੱਚ ਇੱਕ ਟਮਾਟਰ ਕੱਟ ਕਰ ਲਿਆ, ਲੂਣ ਮਿਰਚ ਮਸਾਲੇ ਬਾਹਰ ਆ ਗਏ, ਆਲੂ ਕੱਟ ਕਰ ਲਿਆ ਤੇ ਚੁੱਲ੍ਹੇ ਤੇ ਧਰੇ ਆ ਛੋਲੇ ਉਬਾਲਣੇ। ਉਬਾਲ ਕੇ ਛੋਲਿਆਂ ਨੂੰ ਚੁੱਲ੍ਹੇ ਤੇ ਤੜਕਾ ਲਾਵਾਂਗੇ। ਅੰਦਰ ਮੈਂ ਚੌਲ ਵੀ ਧਰੇ ਗੈਸ ਤੇ, ਬਸ ਕੱਲੇ ਭਾਂਡੇ ਮਾਂਜਣੇ ਰਹਿੰਦੇ ਆ, ਉਹ ਮਾਂਜਦੇ ਆ ਚਾਹ ਵਾਲੇ। ਬਈ ਸਾਡੇ ਨੈਟਵਰਕ ਅੱਜ ਚੱਲਿਆ, 12:30 1 ਵਜੇ ਚੱਲਿਆ ਹਨਾ।
ਹਾਂ,
ਦੇਖ ਲਓ, 10 ਵਜੇ ਦਾ ਟਾਈਮ ਦਿੱਤਾ ਸੀ ਇਹਨਾਂ ਨੇ ਆਪਾਂ ਨੂੰ।
ਮੈਂ 12 ਵਜੇ ਆਈ ਸੀ ਜ਼ਿਆਦਾ।
ਹਾਂ, ਤੇ ਮੈਂ ਗਈ ਹੋਈ ਸੀ ਕਿਸ਼ਤ ਭਰਨ, ਮੰਮੀ ਗਈ ਹੋਈ ਸੀ। ਮੰਮੀ ਜਦੋਂ ਆਈ ਹੈ, ਮੰਮੀ ਕਹਿੰਦੀ ਉਦੋਂ ਲੱਗੇ ਸੀ ਉਹ ਮੁੰਡੇ ਸੀ ਦੋਨੇ, ਭਲਾ ਦੋਨੇ ਮੋਟਰਸਾਈਕਲ ਤੇ ਮੈਨੂੰ ਫਾਟਕਾਂ ਤੇ ਮਿਲੇ ਸੀ ਉਹ।
ਹਾਂ ਹਾਂ, ਉਹਨਾਂ ਮੈਂ ਪੁੱਤ ਉੱਚੀ ਕਰਕੇ ਟਾਈਮ ਦੇਖੇ ਗਿਆ।
ਮੈਂ ਕਹਿ ਤਾ ਮਾਂ ਵੀਰੇ ਤੁਸੀਂ ਤਾਂ ਕਹਿੰਦੇ ਸੀ 10 ਵਜੇ ਆਵਾਂਗੇ, ਮਾਂ ਤੁਸੀਂ ਤਾਂ ਇੰਨਾ ਲੇਟ ਕਰਤਾ, ਮਾਂ ਸਾਡਾ ਤਾਂ ਸਾਰਾ ਕੰਮ ਰੁਕ ਗਿਆ ਨੈਟਵਰਕ ਕਰਕੇ। ਤੇ ਨੈਟਵਰਕ ਆਇਆ 12:30 1 ਵਜੇ, ਤੇ ਹੁਣ ਥੋੜਾ ਜਿਹਾ ਕੰਮ ਸ਼ੁਰੂ ਕੀਤਾ ਮੈਂ।
ਇਹਦਾ ਡੈਡੀ ਵੀ ਖੜਾ ਸੀ, ਹਿਮਾਂਸ਼ੂ ਦਾ ਡੈਡੀ।
ਜੇ ਰੂਟੀਨ 'ਚ ਟੁੱਟ ਜੇ ਨਾ, ਫਿਰ ਦਿਲ ਨਹੀਂ ਕਰਦਾ ਕੰਮ ਕਰਨ ਦਾ, ਹੋਰ ਤਰ੍ਹਾਂ ਹੋ ਜਾਂਦਾਗਾ।
ਹੋਰ ਕੱਲ ਵੀ ਨਹੀਂ ਪਾਇਆ।
ਕੱਲ ਨੂੰ ਬਲੌਗ ਆਊਗਾ ਜ਼ਰੂਰ, ਠੀਕ ਆ। ਬਲੌਗ ਮੈਂ ਲਾਤਾ ਅਪਲੋਡ ਤੇ ਕੱਲ ਨੂੰ ਪਾਵਾਂਗੇ। ਤੇ ਬਾਕੀ ਹੁਣ ਲਾ ਲਈਏ ਸਬਜ਼ੀ ਨੂੰ ਤੜਕਾ।
ਲਾਈਵ ਵੀ ਆਉਣਾ ਅੱਜ,
ਅੱਜ ਲਾਈਵ ਆਵਾਂਗੇ ਆਪਾਂ YouTube ਤੇ।
ਦੱਸ ਦਾਂਗੇ ਵੀ ਭਾਈ ਸਾਡਾ ਉਹ ਨੈਟਵਰਕ
ਨੈਟਵਰਕ ਦੀ ਤਾਰ ਤੋੜ ਗਿਆ ਨਾ ਕੋਈ, ਮੈਂ ਦੱਸਿਆ ਹੀ ਸੀਗਾ ਵੀ ਤਾਰ ਟੁੱਟ ਗਈ ਸੀ ਨੈਟਵਰਕ ਦੀ, ਵਾਈਫਾਈ ਦੀ, ਉਹਦੇ ਕਰਕੇ ਦਿੱਕਤ ਆ ਗਈ ਸੀ। ਤੇ ਹੁਣ ਲੱਗੇ ਆ ਸਬਜ਼ੀ ਸੁਬਜੀ ਦੀ ਤਿਆਰੀ ਕਰਨ। ਬੱਚੇ ਟਿਊਸ਼ਨ ਗਏ ਹੋਏ ਨੇ, ਸੱਸ ਨੂੰਹਾਂ ਦੋਨੇ ਘਰੇ ਵਿਹਲੀਆਂ।
ਆ ਬੇਲੀਆਂ ਅੱਜ ਦਾਲ ਧਰਨੀ, ਹਜੇ ਭਾਂਡੇ ਚੱਕਣੇ ਨੇ,
ਹੋਰ ਕੀ, ਆਪਾਂ ਹਲ ਪਾਉਣ, ਹੋਰ ਆਪਾਂ ਹਲ ਪਾਉਣੇ ਆ ਖੇਤਾਂ 'ਚ।
ਹਾਲ ਵੀ ਵਾਹਣ।
ਆਪਣੇ ਜਿੰਨਾ ਵਿਹਲਾ ਕੌਣ ਹੋਊਗਾ? ਹੈਂ,
ਕਦੇ ਕਦੇ ਤਾਂ ਪਰ ਕੰਮ ਹੀ ਹੋ ਜਾਂਦੇ ਆਪਾਂ
ਕਦੇ ਕਦੇ ਤਾਂ ਬਾਹਲਾ ਜਿੱਦੇ ਕੱਪੜਿਆਂ ਦਾ ਹੋ ਜੇ ਨਾ ਨਾਲ, ਉਹਦੇ ਤਾਂ ਰੇਲ ਬਣ ਜਾਂਦੀ ਆ।
ਉਦੋਂ ਤਾਂ ਬੱਕ
ਕੱਪੜਿਆਂ ਦਾ, ਝਾੜੂ ਪੋਚੇ ਦਾ, ਭਾਂਡਿਆਂ ਦਾ, ਆਏ ਹਾਏ, ਸਬਜ਼ੀ ਰੋਟੀ ਦਾ ਗਾਹ ਹੀ ਪੈ ਜਾਂਦਾ ਉਹਦੇ ਤਾਂ। ਮਸਾਂ ਮੰਜਾ ਮਿਲਦਾ ਸ਼ਾਮ ਨੂੰ।
ਕੱਲ ਨੂੰ ਕੱਪੜਿਆਂ ਦੀ ਵਾਰੀ ਆ,
ਕੱਲ੍ਹ ਨੂੰ ਧੋਵਾਂਗੇ ਕੱਪੜੇ ਅੱਜ।
ਕੱਲ ਨੂੰ ਪੋਚੇ ਵੀ ਲੱਗਣੇ ਤੇ ਕੱਪੜੇ ਵੀ
ਮੈਂ ਤਾਂ ਆਹ ਧਨੀਆ ਪਾਉਣ ਨੂੰ ਕਹਿੰਦੀ ਸੀ ਘਰ ਦਾ, ਖੁਸ਼ਬੂ ਬਹੁਤ।
ਪਾ ਫਿਰ ਉਹ ਮੱਧ ਤਾਂ ਇਹਨਾਂ ਨੇ ਲਸਣ ਲੁਸਣ ਕੰਜਰਾਂ ਨੇ।
ਲਸਣ ਪਾ ਲਈਏ ਥੋੜਾ ਜਿਹਾ ਹਰਾ?
ਪਾ ਲਾ।
ਮੈਂ ਤੋੜਦੀ ਆ, ਕੱਟਦੀ ਆ, ਉਹਦੇ ਚ ਮਸਾਲੇ 'ਚ ਹੀ ਪਾ ਲਾਂਗੇ। ਲਓ ਜੀ, ਟਾਈਮ ਵੱਜ ਗਏ ਨੇ 6:10 ਤੇ ਆਪਣੀ ਸਬਜ਼ੀ ਬਣ ਕੇ ਰੈਡੀ ਆ। ਤੇ ਅੰਦਰ ਜੋਤ ਬੱਤੀ ਵੀ ਮੈਂ ਕਰੀ। ਸਬਜ਼ੀ ਤੁਹਾਨੂੰ ਮੈਂ ਦਿਖਾਉਣੀ ਆ। ਕਾਲੇ ਛੋਲਿਆਂ ਦੀ ਸਬਜ਼ੀ ਬਣਾਈ ਆਪਾਂ ਨੇ ਚੁੱਲ੍ਹੇ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਧਨੀਆ ਧੁਨੀਆ ਪਾਤਾ, ਸਾਰਾ ਕੁਝ ਓਕੇ ਆ। ਤੇ ਨਾਲ ਅੰਦਰ ਬਣਾਇਆ ਚੌਲ। ਤੇ ਹੁਣ ਮੈਂ ਬਣਾਉਂਗੀ ਚੁੱਲ੍ਹੇ ਤੇ ਰੋਟੀ, ਕਿਉਂਕਿ ਭੈਣ ਹੋਣੀ ਆਉਣਗੇ, ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਇੱਧਰ ਆ ਜਾਓ, ਰੋਟੀ ਖਾ ਲਓ। ਮੰਮੀ ਦੇ ਘਰੇ ਆਏ ਹੋਏ ਨੇ ਤੇ ਉਹ ਇੱਧਰ ਆਉਣਗੇ, ਤਾਂ ਕਰਕੇ ਉਹ ਰੋਟੀ ਚੌਲ ਚੂਲ ਘੱਟ ਖਾਂਦੇ ਆ। ਮੈਂ ਕਿਹਾ ਚਲੋ ਆਪਾਂ ਰੋਟੀ ਬਣਾ ਲਾਂਗੇ। ਮੈਂ ਕਿਹਾ ਬੱਚਿਆਂ ਨੇ ਚੌਲ ਖਾਣੇ ਹੋਣਗੇ, ਖਾ ਲੈਣਗੇ, ਕਿਉਂਕਿ ਜੋ ਵੀ ਤਾਂ ਚੌਲ ਖਾਊਗਾ, ਉਹਦੇ ਤਾਂ ਫੇਵਰਟ ਨੇ ਚੌਲ, ਉਹਨੇ ਤਾਂ ਕਹਿ ਕੇ ਬਣਵਾਇਆ। ਮੈਨੂੰ ਲੱਗੀ ਬਈ ਭੁੱਖ, ਮੈਂ ਲੱਗੀ ਆ ਥੋੜੇ ਜਿਹੇ ਚੌਲ ਖਾਣ ਵਿੱਚ ਸਬਜ਼ੀ ਪਾ ਕੇ। ਮੈਨੂੰ ਲੱਗਦਾ ਆ ਗਿਆ ਭੈਣ ਹੁਣੀ, ਹਾਂ ਆ ਗਿਆ। ਜੋ ਵੀ ਕਿੱਧਰ ਗਿਆ? ਟੀਵੀ ਲਵਾ ਲਾ ਤੂੰ। ਜੋ ਬਣਿਆ ਉਹ ਵੀ ਬਾਹਰ ਹੀ ਬੈਠਾ, ਟੀਵੀ ਲਾ ਲਾ ਤਾਂ। ਲਓ ਜੀ, ਟਾਈਮ ਵੱਜ ਗਏ ਨੇ 7:30। ਸੋਮੂ, ਆਵਾਜ਼ ਘੱਟ ਕਰੋ। ਸੋਮੂ ਰੋਟੀ ਖਾ ਕੇ ਵੜ ਗਿਆ ਰਜਾਈ 'ਚ ਤੇ ਸਾਰਿਆਂ ਨੇ ਰੋਟੀ ਖਾ ਲਈ। ਹੁਣ ਲੱਗੇ ਹੋਏ ਨੇ ਭੈਣ ਦੇ ਬੱਚੇ ਰੋਟੀ ਖਾਣ। ਅਸੀਂ ਤਾਂ ਸਾਰਿਆਂ ਨੇ ਸਵਾਦ ਲਾ ਲਏ, ਬੱਚੇ ਰਹਿ ਗਏ ਇਕੱਲੇ। ਤੇ ਬਾਕੀ ਇਹ ਚ ਚੌਲ ਬਣਾਏ ਸੀ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ। ਤੇ ਇਹ ਚ ਬਣਾਏ ਨੇ ਆਪਾਂ ਸਬਜ਼ੀ ਬਣਾਈ ਸੀ, ਅੰਦਰ ਚੱਕ ਲਿਆਂਦੀ। ਇੱਕ ਛੋਟਾ ਮੁੰਡਾ ਰਹਿੰਦਾ ਭੈਣ ਦਾ, ਉਹ ਕੀ ਕਹਿੰਦਾ?
ਉਹਦਾ ਭੈਣੇ ਜੋਬਨ ਨਾਲ ਬੈਠਾ ਗੱਲਾਂ ਮਾਰਦਾ।
ਫਿਰ ਉੱਥੇ ਹੀ ਪਾ ਕੇ ਦੇ ਦੇ।
ਖਾਂਦਾ ਨਹੀਂ ਉੱਥੇ ਬਹਿ ਕੇ, ਅੰਦਰ ਬੈਠ ਕੇ ਖਾਊਗਾ। ਹਜੇ ਕਹਿੰਦਾ ਭੁੱਖ ਨਹੀਂ, ਕੁਝ ਖਾ ਕੇ ਆਇਆ।
ਅੱਜ ਅਸੀਂ ਦੋਨਾਂ ਨੇ ਕਾਲੀਆਂ ਬਿੰਦੀਆਂ ਲਾਈਆਂ ਨੇ ਬਈ। ਕਮੈਂਟ ਕਰਕੇ ਦੱਸਿਓ ਸਾਡੀ ਸ਼ਕਲ ਮਿਲਦੀ ਆ ਕਿ ਨਹੀਂ ਮਿਲਦੀ। ਮਿਲਦੀ ਆ?
ਦਫਾ।
ਫੋਸ ਵਰਗੇ ਮੂੰਹ ਨੇ ਆਪਣੇ ਦੋਨਾਂ ਦੇ।
ਐਡੇ ਐਡੇ।
ਦੱਸਿਓ ਠੀਕ ਆ ਕਮੈਂਟ ਕਰਕੇ ਵੀ ਸਾਡੀ ਸ਼ਕਲ ਮਿਲਦੀ ਆ ਕਿ ਨਹੀਂ ਮਿਲਦੀ। ਇਹ ਮੇਰੀ ਭੈਣ ਮੇਰੇ ਤੋਂ 3 ਸਾਲ ਵੱਡੀ ਆ।
ਦੋ ਆ।
ਨਾਲੇ ਦੋ ਆ?
ਹਾਂ।
ਫੇਰ ਠੀਕ ਆ। ਨਹੀਂ, ਮੰਮੀ ਕਹਿੰਦੀ ਹੁੰਦੀ ਆ, ਕਹਿੰਦੀ 3-3 ਸਾਲ ਦਾ ਫਰਕ ਆ।
ਆਪਣਾ ਦੋਨਾਂ ਦਾ 2-2 ਸਾਲ ਦਾ, ਬਾਕੀ ਕਾਲੀ ਮੇਸੀ ਦਾ ਗਾ ਇਕੱਲੇ ਦਾ।
ਠੀਕ ਆ।
ਹਾਂ।
ਗਲਤ ਹੋ ਗਿਆ ਦੀ ਕੰਮ, 2 ਸਾਲ ਦਾ ਫਰਕ ਆ ਸਾਡਾ। ਦੱਸਿਓ ਠੀਕ ਆ, ਲੱਗਦਾ ਤੁਹਾਨੂੰ?
ਹਾਂ, ਵੀ ਬੁੜੀ ਕੌਣ ਆ ਦੋਨਾਂ ਚੋਂ।
ਹਾਂ। ਤੇ ਬਾਕੀ ਸਾਰਿਆਂ ਨੇ ਰੋਟੀ ਖਾ ਲਈ। ਹੁਣ ਮੈਂ ਚੁੱਲ੍ਹੇ ਦਾ ਵਿਊ ਦਿਖਾਉਣੀ ਆ ਸਾਡੇ ਦਾ। ਚੁੱਲ੍ਹੇ ਤੇ ਤਾਂ ਸਾਡੇ ਗੱਲਾਂ ਬਹੁਤ ਵਧੀਆ ਚੱਲ ਰਹੀਆਂ ਨੇ, ਅਸੀਂ ਰਿਕਾਰਡ ਨਹੀਂ ਕਰੀਆਂ ਬਈ। ਦਿਖਾਉਣੀ ਆ, ਵਿਊ ਚੈੱਕ ਕਰੋ। ਲਓ ਜੀ, ਸਾਡੇ ਚੁੱਲ੍ਹੇ ਦਾ ਵਿਊ ਚੈੱਕ ਕਰੋ। ਇੱਧਰ ਬੱਚਾ ਪਾਰਟੀ, ਦੋ ਆ ਬੈਠੇ ਨੇ, ਦੋ ਆ ਬੈਠੇ ਨੇ।
ਗਰਮੀ ਲੱਗਦੀ।
ਗੌਰੀ, ਖਾ ਲਾ ਰੋਟੀ, ਉਰੀ ਲਿਆ ਦੀ। ਭੁੱਖ ਨਹੀਂ ਹਜੇ?
10 ਮਿੰਟ ਤੱਕ ਖਾਊਂ।
ਹਾਏ, ਉਸ ਤਾਂ ਇੰਨੀ ਭੁੱਖ ਲੱਗੀ ਤੇ ਆਪਾਂ ਨੂੰ ਤਾਂ ਨਾ, ਆਪਾਂ ਕਿੰਨੀ ਛੇਤੀ ਰੋਟੀ ਖਾਧੀ ਆ।
ਲੈ, 5 ਮਿੰਟ ਹੋ ਗਏ, 5 ਹੀ ਰਹਿ ਗਏ।
ਇਹ ਨਹੀਂ, ਅੱਜ ਦੁਪਹਿਰੇ ਸਮੋਸੇ ਮੰਗਾ ਕੇ ਖਾਦੇ ਤੀ ਇਹਨਾਂ ਨੇ ਸਮੋਸੇ।
ਤਾਂ ਹੀ ਫਿਰ ਇਹਨਾਂ ਨੂੰ ਭੁੱਖ ਨਹੀਂ ਲੱਗੀ ਹਜੇ।
ਹਾਂ, ਕਿਉਂਕਿ ਮੈਨੂੰ ਤਾਂ ਪਤਾ, ਮੈਂ ਸੌਸ ਵਗੈਰਾ ਦੀ
ਇਹ ਹੁਣ ਹਵਾ ਚੱਲ ਪਈ ਕਿ ਚੁੱਲ੍ਹੇ ਕੋਲੋਂ ਉੱਠਿਆ? ਚੱਲ ਪਈ, ਹਾਂ।
ਪੈ ਗਿਆ। ਉਰਾਂ ਨੂੰ ਹੋ ਜਾ, ਉਰਾਂ ਨੂੰ, ਆ ਮੰਜਾ ਉਰਾਂ ਕਰ।
ਹੋਰ ਲਾ ਲਓ ਪਾਥੀ ਪੁੱਥੀ, ਮਿੱਠਾ ਖਾ ਲਓ, ਗੱਚਕ ਲਿਆਵਾਂ?
ਤੈਨੂੰ ਮੈਂ ਗੱਲ ਦੱਸੂਗੀ ਉਰੇ ਆ।
ਕੀ?
ਫੱਟੇ ਤੇ ਨਹੀਂ ਬੈਠਿਆ ਜਾਣਾ, ਇਹ ਤਾਂ ਰੁੜ ਜੂਗੀ।
ਨਾ, ਮੰਜਾ ਉਰੇ ਕਰ ਲੈ ਨਾ, ਇੱਥੇ ਨਾ ਬੈਠੀ।
ਇਹ
ਬਹਿ ਗਈ।
ਅੱਛਾ।
ਲਓ ਜੀ, ਟਾਈਮ ਵੱਜ ਗਏ ਨੇ ਰਾਤ ਦੇ 8:45 ਤੇ ਭੈਣ ਹੁਣੀ ਆਏ ਸੀਗੇ, ਤੁਹਾਨੂੰ ਦੱਸਿਆ ਹੀ ਸੀ ਵੀ ਉਹਨਾਂ ਨੇ ਆਉਣਾ ਹਨਾ, ਉਹ ਚਲੇ ਗਏ। ਉਹ ਆਏ ਸੀ ਬਈ ਮੈਨੂੰ ਕਣਕ ਦੇਣ, ਕਿਉਂਕਿ ਉਹਨਾਂ ਕੋਲ ਕਣਕ ਹੈਗੀ ਸੀ ਥੋੜੀ ਜੀ ਢੋਲ ਦੇ ਵਿੱਚ, ਤੇ ਮੈਨੂੰ ਦੇ ਗਏ, ਮੈਨੂੰ ਲੱਗਦਾ 40 ਕਿਲੋ ਕਣਕ ਦੇ ਗਏ ਮੈਨੂੰ। ਤੇ ਉਹਨਾਂ ਦਾ ਬਹੁਤ ਬਹੁਤ thank you ਆ, ਬਹੁਤ ਬਹੁਤ ਧੰਨਵਾਦ ਆ, ਠੀਕ ਆ। ਤੇ ਉਹਨਾਂ ਨੂੰ ਪਤਾ ਸਾਡੀ ਪੋਜੀਸ਼ਨ ਦਾ ਵੀ ਕਿੱਦਾਂ ਦੀ ਆ, ਤੇ ਚਲੋ ਉਹਨਾਂ ਕੋਲ ਐਕਸਟਰਾ ਪਈ ਸੀ, ਉਹ ਆਪਾਂ ਨੂੰ ਦੇ ਗਏ ਆ। ਤੇ ਹੁਣ ਮੈਂ ਭਾਂਡੇ ਮਾਂਜੇ ਆ, ਰੋਟੀ ਵਾਲੇ ਥੋੜੇ ਜਿਹੇ ਬਚ ਗਏ ਸੀ, ਵੈਸੇ ਤਾਂ ਮੈਂ ਪਹਿਲਾਂ ਮਾਂਜਤੇ ਸੀਗੇ, ਮੈਂ ਥੋੜੇ ਜਿਹੇ ਰਹਿ ਗਏ। ਫਿਰ ਮੈਂ ਹੁਣ ਪਤੀਲੇ ਚੋਂ ਸਬਜ਼ੀ ਵੀ ਕੱਢਤੀ ਆ, ਇੱਕ ਕੌਲਾ ਸਬਜ਼ੀ ਦਾ ਸੀਗਾ, ਮੈਂ ਕਿਹਾ ਚਲੋ ਇਹਨੂੰ ਵੀ ਮਾਂਜ ਦਈਏ। ਕੱਲ ਨੂੰ ਇਹਨੂੰ ਬਾਹਰੇ ਨਾ ਸਵਾਹ ਨਾਲ ਮਾਂਜਾਂਗੇ ਤਾਂ ਕਾਲਸ ਨਹੀਂ ਲਹਿ ਰਹੀ ਇਹਦੇ ਤੋਂ, ਤਾਂ ਦੇਖੋ ਸਵਾਹ ਨਾਲ ਮਾਂਜਣਾ ਪਊਗਾ ਉਹਨੂੰ ਇਹ ਤਾਂ।
ਸਪੰਜ ਸਾਰੀ ਉਹ ਹੋ ਗਈ।
ਹੋਰ ਧੋ ਕੇ ਰੱਖੂੰਗੀ ਹੁਣ। ਤੇ ਦੁੱਧ ਗਰਮ ਕਰਤਾ ਸੋਹਮ ਦਾ, ਮੇਰਾ ਤੇ ਮੰਮੀ ਦਾ। ਤੂੰ ਪੀਏਂਗਾ ਦੁੱਧ? ਇਹ ਤਾਂ ਪੀਂਦਾ ਹੀ। ਦਵਾਈ ਲੈ ਲਈ ਸਾਰੀ, ਕੰਨਾਂ 'ਚ ਪਾ ਲਈ, ਨੱਕ 'ਚ ਪਾ ਲਈ?
ਨੱਕ 'ਚ ਪਾਉਣ ਵਾਲੀ ਰਹਿ ਗਈ।
ਸਾਰੀ ਲੈਣੀ ਆ ਬਈ, ਪੈਸੇ ਲੱਗੇ ਹੋਏ ਨੇ ਦਵਾਈ ਦੇ।
ਨੱਕ ਵਾਲੀ 9 ਕੁ, 9:15 ਲਾਉਂਗਾ। ਔਖਾ ਕਰਦੀ ਆ ਯਾਰ ਉਹ ਤਾਂ ਨਾ, ਗਲੇ 'ਚ ਹੀ ਵਗ ਜਾਂਦੀ ਆ।
ਪੈਣ ਲੱਗਿਆ ਪਾ ਲਈ ਨੱਕ 'ਚ, ਗਲੇ 'ਚ ਹੀ ਜਾਂਦੀ ਆ ਜੇ ਫੇਰ ਹੀ ਅਸਰ ਕਰਦੀ ਆ ਉਹ।
ਅੱਛਾ।
ਹਾਂ, ਜਿਹਦੇ ਗਲੇ 'ਚ ਨਹੀਂ ਜਾਂਦੀ ਸਮਝ, ਉਹਦਾ ਅਸਰ ਨਹੀਂ ਹੁੰਦਾ ਫਿਰ। ਤੇ ਬਈ ਹੁਣ ਜਿਹੋ ਜਿਹਾ ਮੇਰੇ ਤੋਂ ਮਾਂਜਿਆ ਗਿਆ, ਮੈਂ ਇੱਥੇ ਮਾਂਜਤਾ, ਠੀਕ ਆ। ਬਾਕੀ ਸਵੇਰੇ ਨੂੰ ਸਵਾਹ ਨਾਲ
ਪਿੱਛੋਂ ਦਿਖਾਇਆ, ਡੱਬਾ ਕੜੱਬਾ ਨਿਕਲਿਆ ਪਿੱਛੋਂ।
ਮੇਰੀ ਮੰਮੀ ਮਾਂਜੂਗਾ।
ਮੰਮੀ ਚਿੱਟਾ ਕੱਢੂਗੀ ਕੱਲ ਨੂੰ ਇਹਨੂੰ ਸਵਾਹ ਨਾਲ, ਮੰਮੀ ਦਾ ਜ਼ੋਰ ਲਵਾਵਾਂਗੇ। ਆ ਦੇਖੋ, ਸ਼ੈਂਕ ਵੀ ਕਾਲਾ ਕਰਤਾ।
ਜ਼ੋਰ ਲਗਾ ਕੇ ਹਈਸਾ।
ਜ਼ੋਰ ਲਗਾ ਕੇ।
ਹਈਸਾ।
ਜ਼ੋਰ ਲਗਾ ਕੇ ਹਈਸਾ। ਉਹ ਪਾਣੀ ਪੀਣਾ ਭਾਈ ਮੈਂ?
ਪਾਣੀ ਗਰਮ ਕਰਿਆ ਪਿਆ, ਗਲਾਸ 'ਚ ਪਾ ਕੇ ਪੀ ਲਓ, ਮੈਂ ਪੀਤਾ ਸੀਗਾ ਹੁਣ। ਹਾਂ, ਗਰਮ ਕਰਿਆ ਪਿਆ ਥਰਮੋਸ 'ਚ। ਮੈਨੂੰ ਸੋਹਮ ਦੀ ਬੋਤਲ ਦਾ ਨਹੀਂ ਪਤਾ ਕਿੱਥੇ ਆ, ਬੈਗ 'ਚ ਹੀ ਹੈ ਜੋ।
ਭਾਈ ਮੈਂ ਤਾਂ
ਬੈਗ 'ਚ ਹੀ ਆ।
ਤੇ ਲਓ ਜੀ, ਆਪਾਂ ਭਾਂਡੇ ਮਾਂਜਤੇ ਆ ਤੇ ਕੰਮ ਆਪਣੇ ਸਾਰੇ ਆਲਮੋਸਟ ਹੋ ਗਏ ਡਨ, ਤੇ ਟਾਈਮ ਵੀ ਬਹੁਤ ਹੋ ਗਿਆ, ਥੱਕ ਗਏ।
ਲੈ ਪੁੱਤ ਗਲਾਸ।
ਠੀਕ ਆ।
ਮੈਂ ਪਾਣੀ ਪੀਤਾ ਪੁੱਤ, ਗਲਾਸ ਦੇ।
ਧੋਨੇ ਧੋਨੇ।
ਆ ਪੈਸੇ ਦੇ ਲੋ ਤੈਨੂੰ ਸੁੱਟਣ।
ਲਓ ਜੀ, ਬਾਕੀ ਕਰਦੇ ਆ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।
ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ।
ਸੋਹਣੇ ਸੋਹਣੇ ਕਮੈਂਟ ਕਰਿਓ। ਹਾਏ, ਲੱਕ ਟੁੱਟ ਗਿਆ ਮੇਰਾ ਤਾਂ।
ਮੇਰਾ ਹੱਥ ਟੁੱਟ ਗਿਆ।
ਇੰਨਾ ਭਾਰੀ ਹੈਗਾ ਹਾਂ ਫੋਨ।
ਓਏ, ਚੱਕਿਆ ਹੀ ਨਹੀਂ ਜਾਂਦਾ।
ਕੁਝ ਹੋਰ।
ਕਿੱਥੇ ਆਈਫੋਨ, ਕਿੱਥੇ ਸੈਮਸੰਗ।
ਨਿਬੇੜਤਾ, ਆਪਾਂ ਹੁਣ ਫਰੀ ਆ।
ਹਾਂ, ਦੇਖਾਂ ਪਾ ਕੇ।